ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਪੰਜਾਬ ਫੋਰਕਾਸਟ ਤੇ ਸਵਾਗਤ ਕਰਦੇ ਹਾਂ। ਸਾਡੇ ਤੋਂ ਜੁੜੇ ਪੰਜਾਬ ਦਾ ਫਿਰ ਤੋਂ ਪਰਮਾਤਮਾ ਬਹੁਤ ਬਹੁਤ ਰੱਖੇ ਬਖਸ਼ੇ। ਗੱਲ ਕਰਦੇ ਹਾਂ ਮੌਸਮ ਬਾਰੇ, ਕਿਉਂਕਿ ਇਹ ਚੁੱਕੇ ਮੌਸਮ ਵਿੱਚ ਹੁਣ ਹਲਚਲ ਫਿਰ ਤੋਂ ਹੋਣ ਜਾ ਰਹੀ, ਕਿਉਂਕਿ ਹੁਣ ਕੱਲ੍ਹ ਜਾਂ ਪਰਸੋਂ ਤੋਂ ਇੱਕ ਨਵਾਂ ਜੋ ਕਿ ਫਿਰ ਤੋਂ ਹਲਕੇ ਪੱਧਰ 'ਤੇ ਪੱਛਮੀ ਸਿਸਟਮ ਪਹੁੰਚ ਰਿਹਾ, ਜਿਸ ਨਾਲ ਕਈ ਇਲਾਕਿਆਂ ਵਿੱਚ ਹੋ ਸਕਦਾ ਕਿ ਹਲਕੀ ਫੁਲਕੀ ਕਾਰਵਾਈ ਹੋ ਜਾਵੇ, ਹਲਕੇ ਫੁਲਕੇ ਮੀਂਹ ਦੇ ਛਿੱਟੇ ਪੈ ਜਾਣ। ਇਸ ਨਾਲ ਜੋ ਕਿ ਤਾਪਮਾਨ ਵਿੱਚ ਜਾਂ ਜੇ ਬਾਰਿਸ਼ ਹੋ ਗਈ ਤਾਂ ਹਲਕੀ ਗਿਰਾਵਟ ਹੋਵੇਗੀ ਜਾਂ ਹਲਕਾ ਵਾਧਾ ਹੋਵੇਗਾ। ਪਰੰਤੂ ਅੱਜ ਜੋ ਕਿ ਤਰੀਕ 14 ਹੈ, ਸੋ ਕੱਲ੍ਹ ਜੋ 15 ਤਰੀਕ ਨੂੰ ਜੋ ਕਿ ਥੋੜ੍ਹਾ ਬਹੁਤ ਠੰਡੇ ਮੌਸਮ ਹੋ ਸਕਦਾ। ਅੱਜ ਜੋ ਕਿ ਉੱਤਰ ਪੱਛਮ ਦੀ ਹਵਾ ਚੱਲ ਰਹੀ ਸੀ ਵਧੀਆ ਰਫ਼ਤਾਰ 'ਤੇ, ਸੋ ਕੱਲ੍ਹ ਜੋ ਕਿ ਦੁਪਹਿਰ ਤੋਂ ਬਾਅਦ ਥੋੜ੍ਹੀ ਬਹੁਤੀ ਘੱਟ ਜਾਵੇਗੀ ਰਫ਼ਤਾਰ ਸੀ, ਕਿਉਂਕਿ 16 ਤਰੀਕ ਤੋਂ ਨਵਾਂ ਸਿਸਟਮ ਆ ਰਿਹਾ। ਇਸ ਨਾਲ ਜੋ ਕਿ ਤਾਪਮਾਨ 'ਚ ਘਾਟਾ ਹੋਵੇਗਾ ਤੇ ਉਸ ਤੋਂ ਬਾਅਦ ਜੋ ਕਿ ਪਹਾੜੀ ਇਲਾਕਿਆਂ ਵਿੱਚ ਹਲਕੇ ਪੱਧਰ ਦੀ ਜੋ ਕਿ ਬਰਫ਼ਬਾਰੀ ਹੋਵੇਗੀ। ਜੋ ਇਸ ਨਾਲ ਸੋ 17 ਤਰੀਕ ਤੋਂ ਜੋ ਕਿ ਉੱਤਰ ਪੱਛਮ ਦੀਆਂ ਠੰਡੀਆਂ ਹਵਾਵਾਂ ਫਿਰ ਤੋਂ ਵਾਪਸੀ ਕਰ ਜਾਣਗੀਆਂ। 18 ਤਰੀਕ ਤੋਂ ਫਿਰ ਤੋਂ ਨਵਾਂ ਪੱਛਮੀ ਸਿਸਟਮ ਆ ਰਿਹਾ ਦਰਮਿਆਨੇ ਪੱਧਰ ਦਾ। ਇਸ ਨਾਲ ਕਈ ਇਲਾਕਿਆਂ ਵਿੱਚ ਹੋ ਸਕਦਾ ਗੜੇਮਾਰੀ ਹੋਵੇਗੀ ਤਾਂ ਹੋਵੇਗੀ, 20 ਦਸੰਬਰ ਨੂੰ ਵੀ ਹੋਵੇਗੀ ਜਾਂ 19 ਦਸੰਬਰ ਨੂੰ ਹੋਵੇਗੀ ਜਾਂ 21 ਨੂੰ ਹੋਵੇਗੀ। ਪਰਮਾਤਮਾ ਦੇ ਹੱਥ ਵੱਸ ਕਦੋਂ ਜੋ ਕਿ ਇਹ ਸਭ ਕੁਝ ਹੋਵੇਗਾ। ਇਸ ਨਾਲ ਜੋ ਕਿ ਤਾਪਮਾਨ ਵਿੱਚ ਫਿਰ ਤੋਂ ਗਿਰਾਵਟ ਹੋਵੇਗੀ, ਕਿਉਂਕਿ ਹੁਣ ਲਗਾਤਾਰ ਬੈਕ ਟੂ ਬੈਕ ਪੱਛਮੀ ਸਿਸਟਮ ਪਹੁੰਚ ਰਹੇ, ਕਿਉਂਕਿ MJO Hind ਮਹਾਸਾਗਰ ਵਿੱਚ ਮਿਡ ਯੂਨੀਅਨ ਓਸੀਲੇਸ਼ਨ ਜੋ ਕਿ ਹਿੰਦ ਮਹਾਸਾਗਰ ਵਿੱਚ ਦਾਖਲ ਹੋਣੀ ਸ਼ੁਰੂ ਹੋ ਚੁੱਕੀ ਹੈ ਜਾਂ ਦਾਖਲ ਹੋ ਗਈ ਹੋਵੇਗੀ। ਇਹ ਜੋ ਕਿ MJO ਜੋ ਕਿ ਪੱਛਮੀ ਸਿਸਟਮ ਜੋ ਕਿ ਹਲਕੇ ਪੱਧਰ 'ਤੇ ਹੁੰਦੇ, ਉਹਨਾਂ ਨੂੰ ਜੋ ਕਿ ਬੂਸਟ ਕਰਦੇ, ਮਤਲਬ ਕਿ ਉਹਨੂੰ ਪਾਵਰ ਦਿੰਦੀ ਹੈ। ਇਸ ਨਾਲ ਪੱਛਮੀ ਸਿਸਟਮ ਜੋ ਕਿ ਉਹਨਾਂ ਵਿੱਚ ਜੋ ਕਿ ਪਾਵਰ ਜ਼ਿਆਦਾ ਹੋ ਜਾਂਦੀ ਹੈ ਅਤੇ ਉਹ ਆਪਣਾ ਜੋ ਕਿ ਅਸਰ ਅੰਦਰ ਮੈਦਾਨੀ ਅਤੇ ਪਹਾੜੀ ਇਲਾਕਿਆਂ ਵਿੱਚ, ਉੱਤਰ ਭਾਰਤ ਵਿੱਚ ਜ਼ਿਆਦਾ ਦਿਖਾਉਂਦੇ ਨੇ। ਸੋ ਹੁਣ ਲਗਭਗ ਉਹਨਾਂ ਦਾ ਅਸਰ ਜੋ ਕਿ ਹੁਣ ਪਹਾੜੀ ਇਲਾਕਿਆਂ ਵਿੱਚ ਵਾਧਾ ਹੋਵੇਗਾ ਅਤੇ ਮੈਦਾਨੀ ਇਲਾਕਿਆਂ ਵਿੱਚ ਵਧੇਗਾ। ਬਾਕੀ ਕਰ ਦਾਂਗੇ ਅਪਡੇਟ ਕੱਲ੍ਹ ਪਰਸੋਂ ਤੋਂ। ਧੰਨਵਾਦ।